ਬੀਤੇ ਦਿਨੀ ਪਟਿਆਲਾ ਦੇ ਕਾਲੀ ਦੇਵੀ ਮੰਦਿਰ ਵਿਖੇ ਹੋਈ ਹਿੰਸਾ ਨੂੰ ਦੇਖਦੇ ਹੋਏ ਅੱਜ Nabha ਦੇ ਡੀਐਸਪੀ ਰਾਜੇਸ਼ ਛਿੱਬਰ ਦੀ ਅਗਵਾਈ ਵਿੱਚ Nabha ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਭਾਰੀ ਪੁਲਿਸ ਫੋਰਸ ਲੈ ਕੇ flag march ਕੱਢਿਆ ਗਿਆ।
ਨੂੰ ਪਟਿਆਲਾ ਵਿੱਚ ਜੋ ਹਿੰਦੂ ਸਿੱਖ ਜਥੇਬੰਦੀਆਂ ਦੇ ਕਈ ਸ਼ਰਾਰਤੀ ਬੰਦਿਆਂ ਨੇ ਮਾਹੌਲ ਖਰਾਬ ਕਰਨ ਲਈ ਆਪਸ ਵਿੱਚ ਟਕਰਾਅ ਪੈਦਾ ਕੀਤੇ ਨੇ। kali mata mandir ਤੇ ਕੁਝ ਸ਼ਰਾਰਤੀ ਅ, ਅਣਪਛਾਤੇ ਵਿਅਕਤੀਆਂ ਨੇ, ਜਿਨ੍ਹਾਂ 'ਚੋਂ ਅਸੀਂ ਕੁਝ ਆਇਡੈਂਟੀਫਾਈ ਕਰਕੇ ਅਰੈਸਟ ਵੀ ਕਰ ਲਏ ਨੇ, ਉਹਨਾਂ ਦੇ ਮਾਹੌਲ ਖਰਾਬ ਕੀਤਾ। ਉਹਦੇ ਸੰਬੰਧ ਵਿੱਚ ਸ਼ਾਂਤੀਪੂਰਵਕ ਸਾਰਿਆਂ ਨੂੰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਰੀਕ ਜੀ ਦੀ ਹਦਾਇਤਾਂ ਮੁਤਾਬਕ ਆਪਦੇ ਆਪਦੇ ਏਰੀਏ 'ਚ ਸਬ ਡਿਵੀਜ਼ਨ ਵਿੱਚ flag march ਕੱਢਣ ਦੀਆਂ ਹਦਾਇਤਾਂ ਹੋਈਆਂ ਨੇ। ਤੋਂ ਅਸੀਂ ਹੁਣ ਸਬ ਡਿਵੀਜ਼ਨ ਦੀ ਫੋਰਸ ਲੈ ਕੇ ਅ, ਸਾਰਾ Nabha ਸ਼ਹਿਰ ਅਤੇ ਭਾਦਸੋਂ ਅਤੇ ਬਾਕੀ ਸਾਰੇ ਪਿੰਡਾਂ ਵਿੱਚ flag march ਕਰ ਰਹੇ ਹਾਂ। ਲੋਕਾਂ ਨੂੰ ਸ਼ਾਂਤੀਪੂਰਵਕ ਮਾਹੌਲ ਰੱਖਣ ਲਈ ਬੇਨਤੀ ਕਰ ਰਹੇ ਹਾਂ ਵੀ ਬਿਲਕੁਲ ਠੀਕ ਠਾਕ ਹੈ, ਕੋਈ ਇਹੋ ਜਿਹੀ ਉਹ ਨਹੀਂ। ਜਿਹੜੇ ਸ਼ਰਾਰਤੀ ਬੰਦੇ ਨੇ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾ ਰਿਹਾ।
ਸਰ, ਜਿਸ ਤਰ੍ਹਾਂ ਲੱਗਦਾ ਹਰੀ ਸਿੰਘ ਨੂੰ ਤੁਸੀਂ ਰਸ ਲਿਖਿਆ ਦੋ ਦਿਨ ਦਾ ਰਿਮਾਂਡ ਤੇ, ਤੇ ਲੱਗਦਾ ਕੋਈ ਖੁਲਾਸੇ ਹੋ ਸਕਦੇ ਨੇ?
ਉਸ ਨੂੰ ਹਾਂਜੀ ਬਿਲਕੁਲ, ਉਹ ਤੋਂ ਹੋਰ ਵੀ ਪੁੱਛਗਿੱਛ ਹੋ ਰਹੀ ਹੈ ਤੇ ਜਲਦੀ ਤੋਂ ਜਲਦੀ ਹੋਰ ਵੀ ਖੁਲਾਸੇ ਕੀਤੇ ਜਾਣਗੇ।
ਸਰ, ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਫਿਰ ਵੀ ਜੀ ਕੋਈ?
ਬਿਲਕੁਲ ਜੀ, ਕਾਨੂੰਨ ਦੀ ਉਲੰਘਣਾ ਕਰ- ਕਰਨ ਵਾਲੇ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊ। ਜਿਵੇਂ parwana ਸੀਗਾ, ਉਹਨੂੰ ਵੀ ਅਰੈਸਟ ਕਰ ਲਿਆ ਹੈਗਾ। ਸਾਡੀਆਂ ਵੀ ਪਾਰਟੀਆਂ ਵ- ਵੱਖਰੇ ਵੱਖਰੇ ਜ਼ਿਲ੍ਹਿਆਂ ਨੂੰ ਗਈ- ਗਈਆਂ ਹੋਈਆਂ ਨੇ, ਅਰੈਸਟ ਕਰਕੇ ਅਸੀਂ ਉਹਨਾਂ ਨੂੰ ਵੀ ਜਲਦੀ ਜਲਦੀ ਗ੍ਰਿਫਤਾਰ ਕਰਕੇ ਲੈ ਕੇ ਆਵਾਂਗੇ।
ਤੇ ਕਿਸ ਕਿਸ ਤਰ੍ਹਾਂ ਦੇ ਮੁਕੰਮਲ ਪ੍ਰਬੰਧ ਨੇ Nabha ਦੀ ਗੱਲ ਕੀਤੀ ਜਾਵੇ ਤਾਂ?
Nabha ਵਿੱਚ ਜਿਵੇਂ ਅਸੀਂ ਸ- ਸਾਰੇ ਅਸੀਂ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਇਸ ਚੈਨਲ ਥਰੂ ਵੀ ਸ਼ਾਂਤੀਪੂਰਵਕ ਬਣਾ ਕੇ ਰੱਖਣ ਮਾਹੌਲ, ਬਿਲਕੁਲ ਠੀਕ ਠਾਕ ਰੱਖਣ ਤੇ ਐਡਮਿਨਿਸਟ੍ਰੇਸ਼ਨ ਦਾ ਸਾਥ ਦੇਣ। ਜਿਵੇਂ ਸਿੱਖ ਜਥੇਬੰਦੀਆਂ ਨੇ, sikh bhaichara ਤੇ ਹਿੰਦੂ ਭਾਈਚਾਰਾ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਬਿਲਕੁਲ ਸ਼ਾਂਤੀ ਹੈ, ਕੋਈ ਘਬਰਾਉਣ ਦੀ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਬਿਲਕੁਲ ਅਸੀਂ ਪੀਸਫੁਲੀ ਮਾਰਚ ਕਰਕੇ ਲੋਕਾਂ 'ਚ ਇਹੀ ਦੱਸਣਾ ਚਾਹੁੰਦੇ ਹਾਂ।
ਜਿਹੜੇ ਅ, ਗ- ਗਰਮ ਖਿਆਲੀ ਨੇ, ਉਹਨਾਂ ਤੇ ਵੀ ਕੋਈ ਪੈਨੀ ਨਜ਼ਰ ਰੱਖੀ ਜਾ ਰਹੀ ਹੈ ਜਾਂ ਕੋਈ ਇਸ ਤਰ੍ਹਾਂ?
ਬਿਲਕੁਲ ਜੀ, ਜਿਹੜੇ ਗਰਮ ਖਿਆਲੀ ਨੇ ਜੀ, ਜਿਵੇਂ ਹੁਣ ਜਿਹੜੇ ਵੀ ਬੰਦੇ ਸੀਗੇ ਜ਼ਿਆਦਾ ਹੋਰ ਡਿਸਟ੍ਰਿਕਾਂ ਦੇ ਸੀਗੇ, ਉਹਨਾਂ ਨੂੰ ਅਸੀਂ ਉਹ ਰੱਖ ਰਹੇ ਹਾਂ। ਉਹ ਰੋਕੋ ਰੋਕੋ ਰੋਕੋ, ਉਹਨਾਂ ਨੂੰ ਚੈੱਕ ਕਰੋ। ਤੇ ਅਸੀਂ ਜਿਹੜਾ ਵੀ ਕੋਈ ਬੰਦਾ ਹੈਗਾ, ਅਸੀਂ ਜਿਵੇਂ ਹੁਣ ਦੋ ਅਨਆਇਡੈਂਟੀਫਾਈਡ ਬੰਦੇ, ਇਹਨਾਂ ਨੂੰ ਚੈੱਕ ਕਰਾਂਗੇ ਅਸੀਂ। ਇਹਨਾਂ ਨੂੰ ਵੀ ਅਸੀਂ ਦੇਖ ਰਹੇ ਹਾਂ, ਜਿਹੜਾ ਵੀ ਕੋਈ ਐਦਾਂ ਦਾ ਹੈਗਾ, ਕੋਈ ਸ਼ਰਾਰਤੀ ਬੰਦਾ, ਉਹਨਾਂ ਨੂੰ ਚੈੱਕ ਕਰ ਰਹੇ ਹਾਂ।
Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।